Arvind Kejriwal ਨੇ ਐਲਜੀ ਨੂੰ ਸੌਂਪਿਆ ਆਪਣਾ ਅਸਤੀਫਾ। ਆਤਿਸ਼ੀ ਨੇ ਸਰਕਾਰ ਦੇ ਗਠਨ ਦਾ ਪੇਸ਼ ਕੀਤਾ ਦਾਅਵਾ। ਦਿੱਲੀ ਦੇ ਨਵੇਂ ਮੁੱਖ ਮੰਤਰੀ ਚੁਣੇ ਗਏ ਨੇ ਆਤਿਸ਼ੀ। ਨਵੇਂ ਸੀਐਮ ਚੁਣੇ ਜਾਣ ਤੋਂ ਬਾਅਦ ਆਤਿਸ਼ੀ ਦਾ ਪਹਿਲਾ ਬਿਆਨ, ਕਿਹਾ ਵੱਡੀ ਜ਼ਿੰਮੇਵਾਰੀ ਦੀ ਖੁਸ਼ੀ ਨਾਲੋਂ ਮੈਨੂੰ ਕੇਜਰੀਵਾਲ ਦੇ ਅਸਤੀਫੇ ਦਾ ਦੁੱਖ। ਭਾਜਪਾ ਤੇ ਲਾਇਆ ਕੇਜਰੀਵਾਲ ਖਿਲਾਫ ਸਾਜ਼ਿਸ਼ ਰਚਣ ਦਾ ਇਲਜ਼ਾਮ। ਆਤਿਸ਼ੀ ਨੂੰ ਦਿੱਲੀ ਦਾ ਨਵਾਂ ਸੀਐਮ ਐਲਾਨਣ ਤੇ ਭਾਜਪਾ ਹਮਲਾਵਰ, ਕਿਹਾ ਸੀਐਮ ਦਾ ਚਿਹਰਾ ਬਦਲਿਆ ਪਰ ਭ੍ਰਿਸ਼ਟਾਚਾਰ ਵਾਲਾ ਕਰੈਕਟਰ ਹਾਲੇ ਵੀ ਬਰਕਰਾਰ, ਕਰਪਸ਼ਨ ਦਾ ਦੇਣਾ ਹੋਏਗਾ ਪੂਰਾ ਹਿਸਾਬ। ਰਾਹੁਲ ਗਾਂਧੀ ਤੇ ਵਿਵਾਦਿਤ ਬਿਆਨ ਦੇਣ ਵਾਲੇ ਰਵਨੀਤ ਬਿੱਟੂ ਖਿਲਾਫ ਖੜਗੇ ਨੇ ਪੀਐਮ ਨੂੰ ਲਿਖੀ ਚਿੱਠੀ। ਦਾਦੀ ਵਰਗਾ ਹਸ਼ਰ ਕਰਨ ਦੀ ਧਮਕੀ ਦੇਣ ਵਾਲੇ ਮਰਵਾਹਾ ਦੀ ਵੀ ਕੀਤੀ ਸ਼ਿਕਾਇਤ, ਕਿਹਾ ਹਿੰਸਕ ਬਿਆਨਬਾਜ਼ੀ ਕਰਨ ਵਾਲੇ ਲੀਡਰਾਂ ਤੇ ਲਾਓ ਲਗਾਮ। ਭਿੰਡਰਾਂਵਾਲਾ ਨੂੰ ਅੱਤਵਾਦੀ ਕਹਿ ਕੇ ਘਿਰੀ ਕੰਗਨਾ ਰਣੌਤ, ਅਕਾਲੀ ਦਲ ਨੇ ਤੇ ਡੀਐਸਜੀਐਮਸੀ ਨੇ ਜਤਾਇਆ ਇਤਰਾਜ਼, ਕਿਹਾ ਕੰਗਨਾ ਨੂੰ ਸਿੱਖਾਂ ਦੇ ਧਾਰਮਿਕ ਜਜ਼ਬਾਤਾਂ ਨਾਲ ਖੇਡਣ ਤੋਂ ਰੋਕੇ ਬੀਜੇਪੀ। ਸੂਬੇ ਭਰ 'ਚ ਪੰਜਾਬ ਕਾਂਗਰਸ ਦਾ ਹੱਲਾ ਬੋਲ, ਕਾਨੂੰਨ ਵਿਵਸਥਾ ਦੇ ਮੁੱਦੇ ਤੇ ਘੇਰੀ ਆਪ ਸਰਕਾਰ। ਰਾਜਾ ਵੜਿੰਗ ਨੇ ਅੰਮ੍ਰਿਤਸਰ ਤਾਂ ਪ੍ਰਤਾਪ ਬਾਜਵਾ ਨੇ ਮੋਹਾਲੀ ਤੋਂ ਸਾਂਭਿਆ ਮੋਰਚਾ। ਕਾਂਗਰਸ ਦੇ ਸਾਬਕਾ ਵਿਧਾਇਕ ਜੋਗਿੰਦਰ ਸਿੰਘ ਭੂਆ ਨੂੰ ਵੱਡੀ ਰਾਹਤ, ਪਠਾਨਕੋਟ ਦੀ ਅਦਾਲਤ ਨੇ ਮਾਈਨਿੰਗ ਕੇਸ 'ਚ ਕੀਤਾ ਬਰੀ। ਦੋ ਹਜ਼ਾਰ ਬਾਈ 'ਚ ਭੂਆ ਦੀ ਹੋਈ ਸੀ ਗ੍ਰਿਫਤਾਰੀ। ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਨੂੰ ਦਿੱਤੀ ਵੱਡੀ ਜ਼ਿੰਮੇਵਾਰੀ, ਜੰਮੂ ਕਸ਼ਮੀਰ ਚੋਣਾਂ ਲਈ ਲਾਇਆ ਅਬਜ਼ਰਵਰ। ਹਿਮਾਚਲ ਦੇ ਉਪ ਮੁੱਖ ਮੰਤਰੀ ਮੁਕੇਸ਼ ਅਗਨੀਹੋਤਰੀ ਨੂੰ ਦਿੱਤੀ ਜ਼ਿੰਮੇਵਾਰੀ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਦਿੱਲੀ ਦੇ ਨਵੇਂ ਸੀਐਮ ਤੋਂ ਕਰਦੇ ਹਾਂ। ਕੇਜਰੀਵਾਲ ਨੇ ਮੁੱਖ ਮੰਤਰੀ ਵਜੋਂ ਆਪਣਾ ਅਸਤੀਫਾ ਸੌਂਪ ਦਿੱਤਾ ਹੈ ਔਰ ਨਵੇਂ ਸੀਐਮ ਆਤਿਸ਼ੀ ਵੱਲੋਂ ਸਰਕਾਰ ਬਣਾਉਣ ਦਾ ਪੇਸ਼ ਕਰ ਦਿੱਤਾ ਗਿਆ ਹੈ। ਆਤਿਸ਼ੀ ਦਿੱਲੀ ਦੇ ਨਵੇਂ ਸੀਐਮ ਚੁਣੇ ਗਏ ਨੇ, ਹੁਣ ਅਗਲੇ ਦਿਨਾਂ ਦੇ ਵਿੱਚ ਸਹੁੰ ਚੱਕਣਗੇ। ਸਰਕਾਰ ਬਣਾਉਣ ਦਾ ਦਾਅਵਾ ਉਹਨਾਂ ਨੇ ਪੇਸ਼ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਦਲ ਦੀ ਆਗੂ ਆਤਿਸ਼ੀ ਨੂੰ ਚੁਣਿਆ ਗਿਆ। ਆਪ ਵੱਲੋਂ ਜਲਦੀ ਚੋਣਾਂ ਕਰਵਾਉਣ ਦੀ ਵੀ ਮੰਗ ਕੀਤੀ ਜਾ ਰਹੀ ਹੈ ਔਰ ਆਤਿਸ਼ੀ ਨੇ ਕਿਹਾ ਕਿ ਮੈਂ ਤਾਂ ਕੁਝ ਸਮੇਂ ਲਈ ਅਹੁਦਾ ਸੰਭਾਲ ਰਹੀ ਹਾਂ, ਸਾਡਾ ਨਿਸ਼ਾਨਾ arvind kejriwal ਨੂੰ ਮੁੜ ਤੋਂ ਜਨਤਾ ਦਾ ਫਤਵਾ ਲੈ ਕੇ ਸੀਐਮ ਬਣਾਉਣਾ ਹੈ। ਉਹਨਾਂ ਕਿਹਾ ਕਿ ਸੀਐਮ ਬਣਨ ਦੀ ਖੁਸ਼ੀ ਨਾਲੋਂ ਜ਼ਿਆਦਾ ਮੈਨੂੰ arvind kejriwal ਦੇ ਅਸਤੀਫੇ ਦਾ ਦਰਦ ਹੈ।
ਇਹ ਦੋ ਤਸਵੀਰਾਂ ਦਿੱਲੀ ਦੀ ਸਿਆਸਤ ਦੇ ਵੱਡੇ ਫੇਰਬਦਲ ਨੂੰ ਬਿਆਨ ਕਰਦੀਆਂ ਨੇ। arvind kejriwal ਨੇ ਐਲਾਨ ਦੇ ਮੁਤਾਬਿਕ ਸੀਐਮ ਦੇ ਅਹੁਦੇ ਤੋਂ ਐਲਜੀ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ, ਤਾਂ ਦੂਜੇ ਪਾਸੇ ਦਿੱਲੀ ਦਾ ਸੀਐਮ ਫੇਸ ਵੀ ਫਾਈਨਲ ਹੋ ਚੁੱਕਾ ਹੈ। ਵਿਧਾਇਕ ਦਲ ਦੀ ਮੀਟਿੰਗ 'ਚ ਆਤਿਸ਼ੀ ਦੇ ਨਾਮ ਤੇ ਮੋਹਰ ਲਗਾਈ ਗਈ। ਵਿਧਾਇਕ ਦਲ ਦੀ ਮੀਟਿੰਗ ਦਾ ਸਮਾਂ ਪਹਿਲਾਂ ਹੀ ਤੈਅ ਸੀ, ਤਾਂ ਉਸ ਦੇ ਮੁਤਾਬਿਕ ਮੀਟਿੰਗ ਦੀ ਸ਼ੁਰੂਆਤ ਹੋਈ। ਤਾਂ ਇਸ ਦੌਰਾਨ arvind kejriwal ਨੇ ਹੀ ਸੀਐਮ ਵਜੋਂ ਆਤਿਸ਼ੀ ਦਾ ਨਾਮ ਰੱਖਿਆ ਤੇ ਸਰਬਸੰਮਤੀ ਦੇ ਨਾਲ ਆਤਿਸ਼ੀ ਨੂੰ ਵਿਧਾਇਕ ਦਲ ਦਾ ਨੇਤਾ ਚੁਣਿਆ ਗਿਆ। ਤਾਂ ਇਸ ਦੇ ਬਾਅਦ ਆਤਿਸ਼ੀ ਨੇ ਕਿਹਾ ਕਿ ਉਹਨਾਂ ਦਾ ਇਹੀ ਉਦੇਸ਼ ਰਹੇਗਾ ਕਿ ਕੇਜਰੀਵਾਲ ਨੂੰ ਦੁਬਾਰਾ ਸੀਐਮ ਬਣਾਉਣਾ ਹੈ।
अगर कोई भी और नेता होता, कोई भी और मुख्यमंत्री होता, तो वो तुरंत जाके मुख्यमंत्री की कुर्सी पर बैठ गया। लेकिन arvind kejriwal जी ने जो फैसला लिया, शायद ही इस देश के इतिहास में, मैं कहूंगी इस दुनिया के लोकतांत्रिक इतिहास में किसी नेता ने लिया होगा। अगर arvind kejriwal जैसा मुख्यमंत्री नहीं होगा तो महिलाओं को फ्री बस यात्रा नहीं मिलेगी। और इसीलिए आम आदमी पार्टी के विधायक, दिल्ली के दो करोड़ लोग इस मुहिम में जुट गए हैं कि आने वाले चुनाव में arvind kejriwal जी को मुख्यमंत्री बनाना।
ਤਾਂ ਦਿੱਲੀ ਦੇ ਅਗਲੇ ਸੀਐਮ ਦਾ ਨਾਮ ਫਾਈਨਲ ਹੋ ਚੁੱਕਾ ਸੀ, ਤਾਂ ਇਸ ਦੇ ਬਾਅਦ ਵਾਰੀ ਆਈ arvind kejriwal ਦੇ ਅਸਤੀਫੇ ਦੀ। ਐਲਜੀ ਤੋਂ ਮਿਲੇ ਸਮੇਂ ਦੇ ਮੁਤਾਬਿਕ arvind kejriwal ਆਤਿਸ਼ੀ ਤੇ ਬਾਕੀ ਸਾਥੀਆਂ ਦੇ ਨਾਲ ਰਿਹਾਇਸ਼ ਤੋਂ ਨਿਕਲੇ ਤੇ ਕੇਜਰੀਵਾਲ ਨੇ ਸੀਐਮ ਵਜੋਂ ਐਲਜੀ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ। ਉੱਥੇ ਮਨੋਨੀਤ ਸੀਐਮ ਆਤਿਸ਼ੀ ਨੇ ਨਵੀਂ ਸਰਕਾਰ ਦੇ ਗਠਨ ਨੂੰ ਲੈ ਕੇ ਆਪਣਾ ਦਾਅਵਾ ਪੇਸ਼ ਕੀਤਾ।
दिल्ली के अंदर आगे सरकार को संचालित करने के लिए सुबह आम आदमी पार्टी के विधायक मंडल दल की बैठक हुई थी। बैठक में सर्वसम्मति से आतिशी जी को अपना विधानमंडल दल का नेता चुना गया था। हमने आम आदमी पार्टी के विधानमंडल दल का जो फैसला है, पार्टी की तरफ से उपराज्यपाल जी को सूचित किया है और साथ ही साथ हमारे विधायक दल की नेता आतिशी जी की तरफ से जल्द से जल्द सरकार बनाने के लिए दावेदारी प्रस्तुत की गई है।
ਜ਼ਿਕਰਯੋਗ ਹੈ ਕਿ ਦਿੱਲੀ ਦੇ ਨਵੇਂ ਸੀਐਮ ਆਤਿਸ਼ੀ ਕਾਲਕਾ ਜੀ ਹਲਕੇ ਤੋਂ ਵਿਧਾਇਕ ਨੇ। ਦੋ ਹਜ਼ਾਰ ਵੀਹ ਦੇ ਵਿੱਚ ਪਹਿਲੀ ਵਾਰ ਐਮਐਲਏ ਬਣੇ, ਦੋ ਹਜ਼ਾਰ ਤੇਈ ਦੇ ਵਿੱਚ ਕੈਬਨਿਟ ਦੇ ਵਿੱਚ ਸ਼ਾਮਲ ਹੋਏ, ਜਿਨ੍ਹਾਂ ਦੇ ਕੋਲ ਸਭ ਤੋਂ ਵੱਧ ਮੰਤਰਾਲਿਆਂ ਦਾ ਜ਼ਿੰਮਾ ਸੀ। ਆਤਿਸ਼ੀ ਦਿੱਲੀ ਦੇ ਤੀਜੇ ਮਹਿਲਾ ਸੀਐਮ ਹੋਣਗੇ। ਇਸ ਤੋਂ ਪਹਿਲਾਂ ਸੁਸ਼ਮਾ ਸਵਰਾਜ ਤੇ ਸ਼ੀਲਾ ਦੀਕਸ਼ਿਤ ਦਿੱਲੀ ਦੇ ਮਹਿਲਾ ਸੀਐਮ ਰਹਿ ਚੁੱਕੇ ਨੇ। ਦਿੱਲੀ ਤੋਂ ਰਵੀ ਮਿਸ਼ਰਾ, News18 Punjab.
ਤੇ ਦਿੱਲੀ ਦੇ ਵਿੱਚ ਹੋਏ ਵੱਡੇ ਫੇਰ ਬਦਲ ਨੂੰ ਲੈ ਕੇ ਵੱਖ-ਵੱਖ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ।
मजबूरी में बनाया है arvind kejriwal ने, क्योंकि arvind kejriwal चाहकर भी अपनी मन मर्जी का मुख्यमंत्री बनवा सके। आतिशी को सारे विभाग दिए गए मनीष सिसोदिया के कहने पर, और मनीष सिसोदिया के दबाव में ही आतिशी को मुख्यमंत्री बनाया गया है। और मैं फिर कह रहा हूं कि चेहरा बदल गया है, लेकिन आम आदमी पार्टी का करेक्टर जो है, भ्रष्टाचारी करेक्टर, वो वहीं का वहीं है और दिल्ली की जनता उस भ्रष्टाचार का हिसाब मांग रही है। एक महिला को सीएम बनाया, लेकिन आतिशी को जवाब देना पड़ेगा कि जितने टाइम से वो मंत्री हैं, आज दिल्ली की सड़कों की हालत देखिए, पीडब्ल्यूडी विभाग वो देख रही हैं। अभी हमने उस दिन मुंडका से नांगलोई तक का जिक्र किया, दिल्ली की हर सड़क की यही हालत है। शिक्षा का काम आतिशी देख रही थी, नाइन्थ क्लास के नौ एक लाख से ज़्यादा बच्चे फेल हो जाते हैं, इलेवंथ क्लास के चौवन हज़ार बच्चे फेल कर दिए जाते हैं, तो उनके पेरेंट्स को जवाब तो देना पड़ेगा ना। इनका करेक्टर वही है, भ्रष्टाचार, और भ्रष्टाचार का हिसाब चाहे आतिशी हो, चाहे arvind kejriwal हो, या मनीष सिसोदिया हो, इन सबको देना पड़ेगा।
ਭਾਰਤੀ ਜਨਤਾ ਪਾਰਟੀ ਲਗਾਤਾਰ ਪਿਛਲੇ ਦਸ ਸਾਲਾਂ ਤੋਂ arvind kejriwal ਜੀ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ ਤੰਗ ਪਰੇਸ਼ਾਨ ਕਰ ਰਹੀ ਸੀ। ਕਦੇ ਐਲਜੀ ਦੇ ਰਾਹੀਂ, ਕਦੇ ਕੋਈ ਝੂਠਾ ਕੇਸ ਬਣਾ ਕੇ, ਕਦੇ ਮੈਂ ਸਮਝਦਾ ਕੋਈ ਅਦਾਲਤ ਦੀ ਸਹਾਰਾ ਲੈ ਕੇ ਲਗਾਤਾਰ ਦਿੱਲੀ ਦੇ ਕੰਮ ਨੂੰ ਕਿਵੇਂ ਰੋਕਣਾ, ਦਿੱਲੀ ਦੇ ਕੰਮ ਨਾ ਹੋਣ, ਇਹਦੇ ਲਈ ਭਾਰਤੀ ਜਨਤਾ ਪਾਰਟੀ ਕੋਈ ਨਾ ਕੋਈ ਕਹਾਣੀ ਜਿਹੜੀ ਉਹ ਬਣਾਉਂਦੀ ਰਹਿੰਦੀ ਸੀ। ਪਰ ਲੇਕਿਨ ਮੈਂ ਸਮਝਦਾਗਾ arvind kejriwal ਜੀ ਨੇ ਬਹੁਤ ਅੱਛਾ ਸਟੈਪ ਲਿਆ। ਅੱਜ ਉਹਨਾਂ ਨੇ ਕਿਹਾ ਕਿ ਜੇਕਰ ਇਹ ਦੋਸ਼ ਸੱਚੇ ਨੇਗੇ ਤਾਂ ਮੈਨੂੰ ਹਰਾ ਦਿਓ।
नहीं सर, मेरे लिए तो निरर्थक चीज़ है। ये झूठ और लूट की सरकार है और जो नया आएगा वो भी उतना ही झूठ बोलेगा, उतना ही लूट मचाएगा। तो समझ लीजिए चोर डकैत का चेहरा बदल जाए तो कोई चोरी डकैती तो कम नहीं होती। इसलिए दिल्ली के लिए इसका कोई फ़र्क नहीं पड़ता है कौन बने, और ना ही मुझे इसमें, मुझे नहीं लगता है किसी और पार्टी को भी इसमें कोई रुचि है।
ਤੇ ਹੁਣ ਗੱਲ ਕਰਦੇ ਹਾਂ ਭਾਜਪਾ ਆਗੂਆਂ ਵੱਲੋਂ ਰਾਹੁਲ ਗਾਂਧੀ ਦੇ ਖਿਲਾਫ ਕੀਤੀ ਗਈ ਤਿੱਖੀ ਬਿਆਨਬਾਜ਼ੀ ਦੀ, ਜਿਸ ਨੂੰ ਲੈ ਕੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਤਾਂ ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਨਿਸ਼ਾਨੇ ਤੇ ਲਿਆ।
नंबर वन टेररिस्ट अगर किसी को मेरे ख्याल से किस पे इनाम होना चाहिए पकड़ने के लिए, या देश का सबसे बड़ा दुश्मन जो जिसको लाना चाहिए एजेंसीज को, वो आज राहुल गांधी है।
ਰਾਹੁਲ ਗਾਂਧੀ, ਬਾਜ਼ ਆ ਜਾ, ਨਹੀਂ ਤੇ ਆने ਵਾਲੇ ਟਾਈਮ ਵਿੱਚ ਤੇਰਾ ਵੀ ਉਹ ਹਾਲ ਹੋਏਗਾ ਰਾਹੁਲ ਗਾਂਧੀ, ਜੋ ਤੇਰੇ ਗਾਂਧੀ ਦਾ ਹਾਲ ਹੋਇਆ।
ਰਵਨੀਤ ਬਿੱਟੂ ਦਾ ਰਾਹੁਲ ਗਾਂਧੀ ਤੇ ਸ਼ਬਦੀ ਵਾਰ ਤੇ ਦਿੱਲੀ ਤੋਂ ਭਾਜਪਾ ਆਗੂ ਦੀ ਰਾਹੁਲ ਗਾਂਧੀ ਨੂੰ ਧਮਕੀ ਦਾ ਇਹ ਮਾਮਲਾ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਜਾ ਪਹੁੰਚਿਆ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਗੰਭੀਰ ਨੋਟਿਸ ਲਿਆ। ਇਸ ਮਾਮਲੇ ਦੀ ਨਿਖੇਧੀ ਕਰਦਿਆਂ ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਲਿਖੀ ਹੈ ਤੇ ਕਿਹਾ ਕਿ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਖਿਲਾਫ ਹੋ ਰਹੀ ਗਲਤ ਬਿਆਨਬਾਜ਼ੀ ਨੂੰ ਰੋਕਿਆ ਜਾਵੇ।
ਉਹਨਾਂ ਪ੍ਰਧਾਨ ਮੰਤਰੀ ਤੇ ਅਜਿਹੇ ਬਿਆਨ ਦੇਣ ਵਾਲਿਆਂ ਨੂੰ ਸਮਰਥਨ ਦੇਣ ਦੇ ਵੀ ਇਲਜ਼ਾਮ ਲਾਏ ਤੇ ਨਾਲ ਹੀ ਮੰਗ ਕੀਤੀ ਕਿ ਸਖਤ ਕਾਰਵਾਈ ਕਰਕੇ ਅਜਿਹੇ ਆਗੂਆਂ ਨੂੰ ਪਾਰਟੀ ਤੋਂ ਬਾਹਰ ਕੱਢਿਆ ਜਾਵੇ।
ऐसे बोलने वाले सभी भारतीय जनता पार्टी के लोग हैं जिनको मोदी जी का पूरा पूरा सपोर्ट है। मैं उनसे अनुरोध और अपेक्षा करता हूं कि आप कृपया अपने नेताओं पर अनुशासन और मर्यादा का अंकुश लगाएं, उचित आचरण का निर्देश दे और उचित आचरण निर्देश के अलावा मैं चाहूंगा कि उनके ऊपर सख्त से सख्त कार्रवाई हो और ऐसे लोगों को पार्टी के बाहर निकाला।
ਰਾਹੁਲ ਗਾਂਧੀ ਦੇ ਖਿਲਾਫ ਇਹਨਾਂ ਬਿਆਨਾਂ ਦੀ ਗੂੰਜ ਪੰਜਾਬ 'ਚ ਸੁਣਾਈ ਦਿੱਤੀ। ਕੌਮੀ ਪੱਧਰ ਤੇ ਖੜਗੇ ਨੇ ਮਾਮਲਾ ਚੁੱਕਿਆ ਤਾਂ ਪੰਜਾਬ 'ਚ ਪਾਰਟੀ ਪ੍ਰਧਾਨ ਰਾਜਾ ਵੜਿੰਗ ਨੇ ਮੋਰਚਾ ਖੋਲ੍ਹਿਆ ਤੇ ਕਿਹਾ ਕਿ ਕਿਸੇ ਵੱਲੋਂ ਅੱਤਵਾਦੀ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਹਾਂ ਜੇ ਕਿਸੇ ਦਾ ਮਨ ਭਰਦਾ ਹੈ ਤਾਂ ਦਸ ਪੰਦਰਾਂ ਵਾਰ ਹੋਰ ਅੱਤਵਾਦੀ ਕਹਿ ਲਿਆ ਜਾਵੇ।
ਮੈਂ ਕਹਿ ਰਿਹਾ ਕਿ ਕਿਸੇ ਦੇ ਅੱਤਵਾਦੀ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਮੇਰੀ ਰਾਏ ਹੈ ਕਿ ਦਸ ਪੰਦਰਾਂ ਵਾਰੀ ਹੋਰ ਅਗਰ ਤੁਹਾਡਾ ਚਿੱਤ ਭਰ ਜਾਏ ਔਰ ਅਗਰ ਲੋਕਪ੍ਰਿਯਤਾ ਤੁਹਾਡੀ ਵੱਧ ਜਾਏ ਤਾਂ ਹੋਰ ਕਹੋ। ਸਾਨੂੰ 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 ਕਿਸੇ ਦੇ ਕੋਈ ਵਿਅਕਤੀ ਸਾਨੂੰ ਐਰਾ ਗੈਰਾ ਨੱਥੂ ਗੈਰਾ ਕੋਈ ਅੱਤਵਾਦੀ ਕਹਵੇ ਜਾਂ ਕੋਈ ਸਾਡੇ ਤੇ ਇਲਜ਼ਾਮ ਲਾਤੇ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ।
ਬਿਆਨਬਾਜ਼ੀ ਤੋਂ ਇਲਾਵਾ ਰਾਹੁਲ ਖਿਲਾਫ ਸ਼ਬਦੀ ਵਾਰ ਦਾ ਮਾਮਲਾ ਸੜਕਾਂ ਤੇ ਵੀ ਗਰਮਾਇਆ। ਚੰਡੀਗੜ੍ਹ 'ਚ ਕਾਂਗਰਸੀ ਵਰਕਰਾਂ ਨੇ ਰਵਨੀਤ ਬਿੱਟੂ ਦੇ ਖਿਲਾਫ ਮੋਰਚਾ ਖੋਲ੍ਹਿਆ। ਹੱਥਾਂ 'ਚ ਤਖਤੀਆਂ ਫੜ ਕੇ ਸੈਕਟਰ ਤੇਤੀ 'ਚ ਭਾਜਪਾ ਦਫ਼ਤਰ ਵੱਲ ਕੂਚ ਕੀਤਾ, ਪਰ ਰਾਹ 'ਚ ਹੀ ਪੁਲਿਸ ਨੇ ਵਰਕਰਾਂ ਨੂੰ ਰੋਕ ਲਿਆ, ਜਿਸ ਤੇ ਪ੍ਰਦਰਸ਼ਨਕਾਰੀਆਂ ਨੇ ਉੱਥੇ ਹੀ ਰਵਨੀਤ ਬਿੱਟੂ ਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ। ਤੇ ਇਸ ਵਿਚਾਲੇ ਚੰਡੀਗੜ੍ਹ ਕਾਂਗਰਸ ਪ੍ਰਧਾਨ ਐਚ ਐਸ ਲੱਕੀ ਨੇ ਬਿੱਟੂ ਨੂੰ ਮੁਆਫੀ ਮੰਗਣ ਲਈ ਕਿਹਾ ਤੇ ਉਹਨਾਂ ਦੇ ਚੰਡੀਗੜ੍ਹ ਆਉਣ ਤੇ ਪ੍ਰਦਰਸ਼ਨ ਦੀ ਵੀ ਚੇਤਾਵਨੀ ਦਿੱਤੀ।
ਉਹਨੂੰ ਆਪਣੀ ਸਮਝ ਦੇ ਅਨੁ- ਅਨੁਸਾਰ ਜਿਹੜਾ ਮਾਨਸਿਕ ਦਿਵਾਲੀਆਪਨ ਉਸ ਤੇ ਛਾਇਆ ਹੋਇਆ ਇਸ ਸਮੇਂ, ਉਸ ਤੋਂ ਦੂਰ ਹਟ ਕੇ ਜਿਹੜੀ ਹੈ ਪਾਰਟੀ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ, ਰਾਹੁਲ ਗਾਂਧੀ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਕਿਉਂਕਿ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਪੂਰੇ ਦੇਸ਼ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ। ਇਹੋ ਜਿਹਾ ਕ੍ਰਿਤਗਨ ਵਿਅਕਤੀ।
ਤੇ ਕਾਂਗਰਸ ਦੀ ਹੁਣ ਰਣਨੀਤੀ ਕੀ ਹੈ? ਨਗ- ਅਗਲੀ ਰਣਨੀਤੀ ਕਾਂਗਰਸ ਦੀ ਹੋਏਗੀ?
ਰਣਨੀਤੀ ਤਾਂ ਸਾਡੀ ਤਾਂ ਸਪਸ਼ਟ ਹੈ, ਚੰਡੀਗੜ੍ਹ ਵਿੱਚ ਬਿੱਟੂ ਜਿੱਥੇ ਆਏਗਾ ਉਹਨੂੰ ਕਾਲੇ ਝੰਡੇ ਦਿਖਾਏ ਜਾਣਗੇ ਔਰ ਸਾਡੇ ਲੀਗਲ ਸੈੱਲ ਵੱਲੋਂ ਇੱਕ ਐਫ ਆਈ ਆਰ ਵੀ ਉਹਨਾਂ ਦੇ ਖਿਲਾਫ ਦਰਜ ਕਰਾਈ ਗਈ ਹੈ। ਔਰ ਜਿਹੜੇ ਐਮਐਲਏ ਗਾਇਕਵਾੜ ਨੇ ਉੱਥੇ ਦੇ, ਜਿਨ੍ਹਾਂ ਨੇ ਬੁਲਡਾਣਾ ਦੇ, ਜਿਨ੍ਹਾਂ ਨੇ ਅੱਤਵਾਦੀ ਜਾਂ ਜਿਨ੍ਹਾਂ ਨੇ ਇਹੋ ਜਿਹੇ ਸ਼ਬਦ ਇਸਤੇਮਾਲ ਕੀਤੇ ਹੈ, ਹੈਰਾਨੀ ਵਾਲੀ ਗੱਲ ਹੈ। ਮਤਲਬ ਤੁਹਾਡਾ ਕੁਛ ਤਾਂ ਇਖਲਾਕ ਹੋਣਾ ਚਾਹੀਦਾ, ਕੋਈ ਤਾਂ ਪੋਲੀਟੀਕਲ ਸਟੈਂਡਰਡਸ ਹੋਣੇ ਚਾਹੀਦੇ ਆ।
ਜ਼ਿਕਰਯੋਗ ਹੈ ਕਿ ਰਾਹੁਲ ਗਾਂਧੀ ਨੇ ਆਪਣੀ ਅਮਰੀਕੀ ਫੇਰੀ ਦੌਰਾਨ ਸਿੱਖਾਂ ਬਾਰੇ ਬਿਆਨ ਦਿੱਤਾ ਸੀ, ਜਿਸ ਦੇ ਬਾਅਦ ਤੋਂ ਹੀ ਇਹ ਮਾਮਲਾ ਭਖਿਆ ਹੋਇਆ ਹੈ। ਭਾਜਪਾ ਆਗੂਆਂ ਵੱਲੋਂ ਕੀਤੀ ਗਈ ਤਿੱਖੀ ਬਿਆਨਬਾਜ਼ੀ ਤੇ ਕਾਂਗਰਸ ਪਲਟਵਾਰ ਕਰ ਰਹੀ ਹੈ। Bureau report, news eighteen.
ਤੇ ਉਧਰ ਮੱਲਿਕਾਰਜੁਨ ਖੜਗੇ ਤੇ ਰਵਨੀਤ ਬਿੱਟੂ ਨੇ ਪਲਟਵਾਰ ਕੀਤਾ ਹੈ। ਬਿੱਟੂ ਨੇ ਕਿਹਾ ਹੈ ਕਿ ਕੀ ਖੜਗੇ ਰਾਹੁਲ ਦੇ ਬਿਆਨ ਨਾਲ ਸਹਿਮਤ ਨੇ? ਉਹਨਾਂ ਕਿਹਾ ਕਿ ਰਾਹੁਲ ਗਾਂਧੀ ਦਾ ਬਿਆਨ ਭੜਕਾਉਣ ਵਾਲਾ ਹੈ। ਅੱਜ ਵੀ ਮੈਂ ਉਹੀ ਸਵਾਲ ਪੁੱਛ ਰਿਹਾ ਹਾਂ, ਰਾਹੁਲ ਦੇ ਬਿਆਨ ਨਾਲ ਜੇ ਹਾਲਾਤ ਵਿਗੜ ਗਏ ਤਾਂ ਜ਼ਿੰਮੇਵਾਰ ਕੌਣ ਹੋਏਗਾ? ਬਿੱਟੂ ਨੇ ਰਾਹੁਲ ਗਾਂਧੀ ਤੇ ਕਾਰਵਾਈ ਦੀ ਵੀ ਮੰਗ ਕੀਤੀ।
मुझे बहुत ये अच्छा भी लगा भाई, हमारे बहुत पुराने सूझवान लीडर आज उन्हें जो राहुल गांधी गलतियां करते हैं, जो राहुल गांधी जो मर्जी उस उनको एमपी से आज आपने एलओपी भी बना दिया, पर पप्पू पप्पू ही रहा। वो बात को छुपाने के लिए आज जो सीनियर मोस्ट देश में मैं समझता हूं कोई अगर पॉलिटिक्स में है तो कांग्रेस के प्रधान खड़गे साहब हैं। खड़गे साहब, आप हमें बोलने की बजाय, हमारे को बोलने की बजाय आप अगर अपने लीडर पप्पू को समझाएं भी वो कुछ सोच समझ के बोला करें, उनको क्लासेस लगाएं, उनकी ट्रेनिंग दें। हमारे प्रधानमंत्री जी को यूज करते हैं, उनके लिए जब बोलते हैं उस टाइम आप कहाँ होते हैं?
ਤੇ ਹੁਣ ਜ਼ਿਕਰ ਕਰਦੇ ਹਾਂ ਕੰਗਨਾ ਰਣੌਤ ਦਾ, ਜਿਨ੍ਹਾਂ ਨੇ News18 ਦੇ ਪ੍ਰੋਗਰਾਮ ਦੇ ਵਿੱਚ ਇੱਕ ਅਜਿਹਾ ਵਿਵਾਦਿਤ ਬਿਆਨ ਦਿੱਤਾ ਜੋ ਜਲਦ ਹੀ ਸਿਆਸੀ ਗਲਿਆਰਿਆਂ ਦੇ ਵਿੱਚ ਗੂੰਜਣ ਲੱਗ ਪਿਆ, ਜਿਸ ਤੇ ਅਕਾਲੀ ਦਲ ਨੇ ਵੀ ਤਿੱਖਾ ਪਲਟਵਾਰ ਕੀਤਾ ਹੈ।
और ये कोई संत नहीं होता है जो ए के सैंतालीस के साथ में मंदिर में छुप के बैठा होता
ਐਮਰਜੈਂਸੀ ਦਾ ਮੁੱਦਾ ਹਜੇ ਸ਼ਾਂਤ ਨਹੀਂ ਹੋਇਆ ਕਿ ਇਹ ਬਿਆਨ ਦੇ ਕੇ ਕੰਗਨਾ ਰਣੌਤ ਮੁੜ ਵਿਵਾਦਾਂ 'ਚ ਘਿਰ ਗਏ। ਜਗ੍ਹਾ ਸੀ ਦਿੱਲੀ ਤੇ ਮੌਕਾ ਸੀ News18 Chaupal ਦਾ, ਜਿਸ 'ਚ ਬਾਲੀਵੁੱਡ ਅਦਾਕਾਰਾ ਕੰਗਨਾ ਰਣੌਤ ਵੀ ਪਹੁੰਚੇ, ਜਿੱਥੇ ਸਵਾਲਾਂ ਦੇ ਜਵਾਬ ਦਿੰਦਿਆਂ ਉਹਨਾਂ ਖੁਦ ਨੂੰ ਧਮਕੀਆਂ ਮਿਲਣ ਦੇ ਇਲਜ਼ਾਮ ਲਾਏ ਤੇ ਨਾਲ ਹੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ।
हैं कि जो भिंडरन वाले हैं वो एक संत है, वो एक महान क्रांतिकारी है और वो एक एक लीडर है और एक धर्मात्मा है। तो अब उन लोगों ने जो है कहीं ना कहीं डरा धमका के, चाहे पिटिशंस, चाहे देश को जला देने की, चाहे धमकियां हो, चाहे ऑफ कोर्स मुझे भी धमकियां आई हैं।
आपको भी धमकी दी है?
तो इन और मेरा ये मानना है कि जैसे हमारा भारतवर्ष है और उसी तरह से पंजाब की निन्यानवे परसेंट जो जनता है वो यही मानती है कि जो ये होम मिनिस्ट्री ने नहीं, बहुत पहले जो सरकार थी उन लोगों ने बाकायदा जो है खालिस्तानियों को टेररिस्ट घोषित किया गया है। और ये कोई संत नहीं होता है जो ए के सैंतालीस के साथ में मंदिर में छुप के बैठा होता है। और आप उन मुझे कह रहे हैं कि वो खालिस्तान की मांग नहीं की।
ਵਾਸਤੇ ਤੁਸੀਂ ਇਹ ਕੋਈ ਸਾਜ਼ਿਸ਼ ਸ਼ੁਰੂ ਕੀਤੀ ਹੋਈ ਹੈ, ਜਿਹੜੇ ਜਿਹੜੀਆਂ ਉਹਦੇ ਵਿੱਚ ਆਬਜੈਕਸ਼ਨੇਬਲ ਸੀਨਸ ਨੇ, ਉਹਨੂੰ ਕਟਾਓ ਔਰ ਆਪਣੀ ਪਿਕਚਰ।
ਕੰਗਨਾ ਦਾ ਇਹ ਬਿਆਨ ਤੁਰੰਤ ਹੀ ਸਿਆਸੀ ਗਲਿਆਰਿਆਂ 'ਚ ਗੂੰਜ ਉੱਠਿਆ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਕੰਗਨਾ ਤੇ ਪਲਟਵਾਰ ਕੀਤਾ ਤੇ ਕਿਹਾ ਕਿ ਉਹ ਆਪਣੀ ਫਿਲਮ ਦਾ ਪ੍ਰਚਾਰ ਕਰਨ ਲਈ ਅਜਿਹੇ ਬਿਆਨ ਦੇ ਰਹੇ ਨੇ। ਤਾਂ ਉਧਰ ਅਕਾਲੀ ਦਲ ਦੇ ਆਗੂ ਪਰਮਜੀਤ ਸਿੰਘ ਸਰਨਾ ਨੇ ਕੰਗਨਾ ਨੂੰ ਬਾਜ ਨਾ ਆਉਣ ਤੇ ਗੰਭੀਰ ਨਤੀਜੇ ਭੁਗਤਣ ਦੀ ਚੇਤਾਵਨੀ ਦਿੱਤੀ।
ਕੰਗਨਾ ਜੀ ਨੂੰ ਵੀ ਕਵਾਂਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਬਿਆਨਬਾਜ਼ੀਆਂ ਦੇ ਰਹੇ ਹੋ, ਆਪਣੀ ਪਿਕਚਰ ਨੂੰ ਪ੍ਰਮੋਟ ਕਰਨ ਵਾਸਤੇ ਤੁਸੀਂ ਇਹ ਕੋਝੀ ਸਾਜ਼ਿਸ਼ ਸ਼ੁਰੂ ਕੀਤੀ ਹੋਈ ਹੈ, ਜਿਹੜੇ ਜਿਹੜੀਆਂ ਉਹਦੇ ਵਿੱਚ ਆਬਜੈਕਸ਼ਨੇਬਲ ਸੀਨਸ ਨੇ ਉਹਨੂੰ ਕਟਾਓ ਔਰ ਆਪਣੀ ਪਿਕਚਰ ਚਲਾਓ, ਸਾਡਾ ਕੋਈ ਲੈਣਾ ਦੇਣਾ ਨਹੀਂ। ਮਗਰ ਤੁਸੀਂ ਇੱਕ ਕਿਰਦਾਰ ਦੀ ਖਿਲਾਫ ਬਾਰ-ਬਾਰ ਅਗਰ ਗੱਲਾਂ ਕਰੋਗੇ ਤੇ ਮੈਨੂੰ ਲੱਗਦਾ ਕਿ ਫਿਰ ਸਿੱਖ ਜਗਤ ਦੇ ਵਿੱਚ ਇਹਦਾ ਰੋਸ ਆਉਣਾ ਵੀ ਜਾਇਜ਼ ਹੋਏਗਾ। ਸੋ ਮੈਂ ਤੁਹਾਡੀ ਹਾਈ ਕਮਾਂਡ ਨੂੰ ਵੀ ਅਪੀਲ ਕਰਾਂਗਾ ਕਿ ਤੁਹਾਡੇ ਖਿਲਾਫ ਜਿਹੜਾ ਵੀ ਬੰਦਾ ਕਾਰਵਾਈ ਹੋਈ ਜ਼ਰੂਰ ਕਰਨੀ ਚਾਹੀਦੀ।
ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਬਾਹਰੋਂ ਆ ਕੇ ਕਰਨ, ਆਤੰਕਵਾਦੀ ਹੁੰਦੇ ਨੇ ਜਿਹੜੇ ਆਪਣੀ ਸਟੇਟ ਦੇ ਵਿੱਚ ਆਤੰਕ ਫੈਲਾਉਣ ਔਰ ਜ਼ੁਲਮ ਔਰ ਜ਼ਬਰ ਕਰਨ। ਸੰਤ ਜਰਨੈਲ ਸਿੰਘ ਨੇ ਇੱਕ ਧਾਰਮਿਕ ਬਿਰਤੀ ਵਾਲਾ ਸੀ, ਉਹ ਆਪਣੀ ਕੌਮ ਨੂੰ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ, ਪਰ ਸਮੇਂ ਦੀ ਸਰਕਾਰ ਨੇ ਉਹਦੀ ਪਰਸਨੈਲਿਟੀ ਨੂੰ ਪਛਾਣ ਲਿਆ ਸੀ। ਉਹ ਇਹ ਜੀ ਪਰਸਨੈਲਿਟੀ ਨੂੰ ਸਿੱਖ ਕੌਮ ਨਹੀਂ ਸੀ ਰਹਿਣ ਦੇਣਾ ਚਾਹੁੰਦੇ, ਜਿਹਦੇ ਕਰਕੇ ਉਹਦੀ ਸ਼ਹਾਦਤ ਹੋਈ। ਮੈਂ ਸਖਤ ਲਫ਼ਜ਼ਾਂ ਵਿੱਚ ਕੰਗਨਾ ਰਣੌਤ ਨੂੰ ਕਹਿੰਦਾ ਕਿ ਇਹ ਜਿਹੇ ਬਿਆਨ ਦੇਣ ਤੋਂ ਬਾਜ਼ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ। ਅਸੀਂ ਜ਼ਬਰਦਸਤ ਮੁਜ਼ਾਹਰਾ ਸਾਨੂੰ ਜਦ ਵੀ ਮੌਕਾ ਮਿਲੇਗਾ ਤੇਰੇ ਖਿਲਾਫ ਕਰਾਂਗੇ।
ਜ਼ਿਕਰ ਹੋ ਗਿਆ ਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਕੰਗਨਾ ਰਣੌਤ ਪਿਛਲੇ ਕੁਝ ਸਮੇਂ ਤੋਂ ਵਿਵਾਦਾਂ 'ਚ ਘਿਰੇ ਹੋਏ ਨੇ। ਸਿੱਖ ਜਥੇਬੰਦੀਆਂ ਨੇ ਇਲਜ਼ਾਮ ਲਾਏ ਕਿ ਇਸ ਫਿਲਮ 'ਚ ਸਿੱਖਾਂ ਦਾ ਅਕਸ ਗਲਤ ਢੰਗ ਨਾਲ ਪੇਸ਼ ਕੀਤਾ ਗਿਆ ਤੇ ਹੁਣ ਕੰਗਨਾ ਨੇ ਇਹ ਬਿਆਨ ਦੇ ਕੇ ਇੱਕ ਵਿਵਾਦ ਹੋਰ ਸਹੇੜ ਲਿਆ। Bureau report, news eighteen Punjab. ਤੇ ਚੰਡੀਗੜ੍ਹ ਕੋਰਟ ਵੱਲੋਂ ਕੰਗਨਾ ਰਣੌਤ ਨੂੰ ਸੰਮਨ ਕੀਤਾ ਗਿਆ ਹੈ। ਪੰਜ ਦਸੰਬਰ ਨੂੰ ਕੰਗਨਾ ਨੂੰ ਕੋਰਟ 'ਚ ਪੇਸ਼ ਹੋਣ ਦੇ ਹੁਕਮ ਨੇ। ਧਾਰਮਿਕ ਭਾਵਨਾਵਾਂ ਭੜਕਾਉਣ ਨੂੰ ਲੈ ਕੇ ਪਟੀਸ਼ਨ ਪਾਈ ਗਈ ਹੈ। ਫਿਲਮ ਐਮਰਜੈਂਸੀ ਦੇ ਜ਼ਰੀਏ ਇਹ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਇਲਜ਼ਾਮ ਨੇ ਔਰ ਚੰਡੀਗੜ੍ਹ ਕੋਰਟ ਨੇ ਕੰਗਨਾ ਰਣੌਤ ਨੂੰ ਪੰਜ ਦਸੰਬਰ ਲਈ ਸੰਮਨ ਕੀਤਾ ਹੈ। ਪੰਜ ਦਸੰਬਰ ਨੂੰ ਚੰਡੀਗੜ੍ਹ ਕੋਰਟ ਦੇ ਵਿੱਚ ਪੇਸ਼ ਹੋਣ ਦੇ ਹੁਕਮ ਸੁਣਾਏ ਗਏ।
और आज सुनवाई के बाद जो कोर्ट ने इसमें नोटिस किया, कंगना रनौत जो इसकी एक्टर, डायरेक्टर, प्रोड्यूसर सारा कुछ खुद ही है वो, और साथ में जो स्क्रीन प्ले रितेश शाह और जी स्टूडियो जो इनका प्रोडक्शन हाउस है, इन तीनों को पेश होने के लिए समन किया है।
कौन सी डेट में सर?
नेक्स्ट डेट है पाँच बारह को इनको यहाँ पे इन पर्सन पेश होना है, ताकि कोर्ट की जो अगली कार्रवाई शुरू हो सके, जो हमने एविडेंस है शुरू हो सके, जो इनकी हाजिरी में ही जो गवाहियां हैं, जो अपना एविडेंस है इनकी हाजिरी में।
ਤੇ ਉਧਰ ਕਾਂਗਰਸ ਸੂਬੇ ਭਰ ਦੇ ਵਿੱਚ ਪ੍ਰਦਰਸ਼ਨ ਕਰ ਰਹੀ ਹੈ। ਕਾਨੂੰਨ ਵਿਵਸਥਾ ਦੇ ਮੁੱਦੇ ਤੇ ਪ੍ਰਦਰਸ਼ਨ ਕੀਤਾ ਗਿਆ। ਜੰਡਿਆਲਾ ਗੁਰੂ ਦੇ ਧਰਨੇ ਦੇ ਵਿੱਚ ਰਾਜਾ ਵੜਿੰਗ ਸ਼ਾਮਿਲ ਹੋਏ। ਮੋਹਾਲੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਮੋਰਚਾ ਸੰਭਾਲਿਆ। ਸੂਬਾ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਰੱਖਿਆ ਗਿਆ ਸੀ। ਵੱਖ-ਵੱਖ ਥਾਵਾਂ ਤੇ ਜੰਡਿਆਲਾ ਗੁਰੂ, ਮੋਹਾਲੀ, ਗੁਰਦਾਸਪੁਰ, ਲੁਧਿਆਣਾ, ਅੰਮ੍ਰਿਤਸਰ, ਮਲੇਰਕੋਟਲਾ, ਬਠਿੰਡਾ, ਫਿਰੋਜ਼ਪੁਰ ਕਾਂਗਰਸ ਦੇ ਪ੍ਰਦਰਸ਼ਨ ਦੀਆਂ ਤਸਵੀਰਾਂ।
ਇਹਨਾਂ ਦੀ ਇੱਕ ਸਾਰਿਆਂ ਨਾਲੋਂ ਵੱਡੀ ਉਪਲਬਧੀ ਹੈ ਕਿ ਪੰਜਾਬ ਦਾ ਕੋਈ ਨੌਜਵਾਨ ਢਾਈਆਂ ਸਾਲਾਂ 'ਚ ਇੱਥੇ ਘਰਾਂ 'ਚ ਨਹੀਂ ਰਹਿ ਜਾਏਗਾ, ਇਕੱਲੇ ਬੁੱਢੇ ਰਹਿ ਜਾਣਗੇ। ਇੱਕ ਵੱਡੀ ਉਪਲਬਧੀ ਹੈ। ਇਹ ਪਿਓ ਦੇ ਪੁੱਤਰਾਂ ਨੇ ਇਹੋ ਜਿਹਾ ਲਾਅ ਐਂਡ ਆਰਡਰ ਦਾ ਹਾਲ ਕੀਤਾ ਤੇ ਨਸ਼ੇ ਦਾ ਕੀਤਾ, ਜਿੰਨੇ ਮਾਪੇ ਨੇ ਆਪਣੇ ਨਿਆਣਿਆਂ ਨੂੰ ਬਚਾਉਣ ਵਾਸਤੇ ਸਾਰੇ ਬਾਹਰਲੇ ਦੇਸ਼ਾਂ 'ਚ ਘੱਲ। ਇਹਨਾਂ ਦੀ ਇੱਕ ਉਪਲਬਧੀ ਹੋਏਗੀ ਜਦੋਂ ਪੰਜਾਬ ਦਾ ਇਤਿਹਾਸ ਲਿਖਿਆ ਜਾਏਗਾ, ਕਾਲੇ ਸ਼ਬਦਾਂ ਦੇ ਵਿੱਚ ਭਗਵੰਤ ਦਾ ਤੇ ਇਹਦਾ ਜਿਹੜਾ ਟੋਲਾ ਇਹਦਾ ਨਾਂ ਲਿਖਿਆ ਜਾਏਗਾ। ਸਾਡੀ ਨੌਜਵਾਨ ਪੀੜ੍ਹੀ ਦਾ ਇੰਟਰਸਟ ਪ੍ਰੋਟੈਕਟ ਕਰਨ ਦੇ ਬਜਾਏ ਸਾਰੇ ਸਾਰੇ ਭੱਜ ਗਏ ਨੇ। ਬੱਸਾਂ ਦਾ ਕਿਰਾਇਆ ਵੱਧ ਗਿਆ, ਡੀਜ਼ਲ ਵਧ ਗਿਆ, ਪੈਟਰੋਲ ਵੱਧ ਗਿਆ। ਤੁਸੀਂ ਵੇਖੋ ਕੋਈ ਕੋਈ ਕਿਸੇ ਆਦਮੀ ਨੂੰ ਕੋਈ ਰਾਹਤ ਹੈ ਨਹੀਂ। ਦਿਨ ਦਿਹਾੜੇ ਬੰਦਾ ਦਿਨ ਦਿਹਾੜੇ ਜਿੱਥੇ ਥਾਣੇ ਦੇ ਅੰਦਰ ਆ ਕੇ ਲੁੱਟ ਕੇ ਲੈ ਜਾਂਦੇ, ਤੁਸੀਂ ਬਾਹਰ ਦੀ ਬਾਹਰਲੇ ਲੁਟੇਰੇ ਲੁੱਟੀ ਜਾਂਦੇ ਨੇ, ਤੁਸੀਂ ਡਰਦੇ ਅੰਦਰ ਵੜ ਜਾਓ ਤੇ ਇਹ ਬਾਹਰ ਲੈਂਦੇ ਨੇ। ਇੱਥੇ ਦੱਸੋ ਜਾਏ ਕਿਤੋਂ, ਉੱਥੇ ਵੇਖੋ ਅੱਗੇ ਕੀ ਹੱਥ ਜੋੜ ਕੇ ਕਿ ਜਿਹਨੂੰ ਬਾਹਰ ਡਰ ਲੱਗਦਾ ਉਹ ਅੰਦਰ ਆ ਜਾਓ।
ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਮੁੱਦਾ ਹੈ। ਜਿਸ ਪ੍ਰਕਾਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਔਰ ਕਤਲ ਹੋ ਰਹੇ ਨੇ, ਉਹ ਸਾਰੇ ਦੇਸ਼ ਨੂੰ ਪਤਾ ਹੈ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਅੱਜ ਮੈਂ ਸਵੇਰ ਰੋਜ਼ ਗਾਰਡਨ ਲੁਧਿਆਣਾ ਵਿਖੇ ਸੈਰ ਕਰ ਰਿਹਾ ਸੀ ਤੇ ਉੱਥੇ ਮੈਨੂੰ ਇੱਕ ਮਾਤਾ ਮਿਲੀ, ਉਹਨੇ ਕਿਹਾ ਕਿ ਮੈਂ ਪਰਸ ਨਾਲ ਲੈ ਕੇ ਆਉਂਦੀ ਸੀ, ਦੋ ਵਾਰੀ ਮੇਰਾ ਪਰਸ ਰਾਸਤੇ ਵਿੱਚੋਂ ਲੋਕਾਂ ਨੇ ਖੋਹ ਲਿਆ। ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਂ ਦੀ ਕਿਸੇ ਪ੍ਰਕਾਰ ਦੀ ਕੋਈ ਚੀਜ਼ ਪੰਜਾਬ 'ਚ ਰਹਿ ਨਹੀਂ ਗਈ। ਲੋਕਾਂ ਨੂੰ ਫਿਰੌਤੀਆਂ ਦੇ ਟੈਲੀਫੋਨ ਆ ਰਹੇ ਨੇ ਔਰ ਲੋਕ ਪੈਸਾ ਜਿਹੜਾ ਪੰਜ ਲੱਖ, ਦਸ ਲੱਖ ਰੁਪਏ, ਪੰਦਰਾਂ ਲੱਖ ਰੁਪਏ ਤੱਕ ਦੀ ਫਿਰੌਤੀਆਂ ਜਿਹੜੀਆਂ ਗੈਂਗਸਟਰਾਂ ਨੂੰ ਦੇ ਰਹੇ ਨੇ, ਔਰ ਜਿਹੜਾ ਵਿਅਕਤੀ ਨਹੀਂ ਫਿਰੌਤੀ ਦਿੰਦਾ ਉਹਨੂੰ ਮਾਰ ਜਾਂਦੇ ਨੇ। ਈਵਨ ਐਸੀਆਂ ਘਟਨਾਵਾਂ ਵੀ ਹੋਈਆਂ ਜਿਹਦੇ ਵਿੱਚ ਨਾਲ ਉਹਨਾਂ ਦੇ ਸਿਕਿਉਰਿਟੀ ਗਾਰਡ ਹੁੰਦੇ ਆ, ਇਸ ਦੇ ਬਾਵਜੂਦ ਵੀ ਜਿਹੜਾ ਹੈ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਸੋ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮੁਕੰਮਲ ਤੌਰ ਤੇ ਫੇਲ ਹੋ ਗਏ ਨੇ, ਸੁੱਤੇ ਪਏ ਨੇ। ਪੰਜਾਬ ਹਾਹਾਕਾਰ ਹੋਈ ਪਈ ਹੈ ਪੰਜਾਬ ਦੇ ਵਿੱਚ। ਅੱਜ ਅਸੀਂ ਇਹ ਫੈਸਲਾ ਕੀਤਾ ਕਿ ਸਾਰੇ ਬਲਾਕਾਂ ਤੇ ਜਾ ਕੇ ਅਸੀਂ ਬਲਾਕ ਲੈਵਲ ਤੇ ਅੱਜ ਪੰਜਾਬ ਦੇ ਅੰਦਰ ਇੱਕ ਸੌ ਸਤਾਰਾਂ ਧਰਨੇ ਜਿਹੜੇ ਸਬ ਡਿਵੀਜ਼ਨਾਂ ਤੇ ਲੱਗ ਰਹੇ ਨੇ।
ਤੇ ਕਾਂਗਰਸ ਦੇ ਸਾਬਕਾ ਵਿਧਾਇਕ ਜੋਗਿੰਦਰ ਸਿੰਘ ਭੋਆ ਇੱਕ ਕੇਸ 'ਚੋਂ ਬਰੀ ਹੋ ਗਏ ਨੇ। ਕੋਰਟ ਦੇ ਵਿੱਚੋਂ ਉਹਨਾਂ ਨੂੰ ਰਾਹਤ ਮਿਲੀ ਹੈ। ਮਾਈਨਿੰਗ ਦੇ ਮਾਮਲੇ ਦੇ ਵਿੱਚ ਉਹਨਾਂ ਤੇ ਕੇਸ ਦਰਜ ਹੋਇਆ ਸੀ ਔਰ ਪਠਾਨਕੋਟ ਦੀ ਅਦਾਲਤ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਸੀ। ਸੋ ਜੋਗਿੰਦਰ ਸਿੰਘ ਭੋਆ ਨੂੰ ਪਠਾਨਕੋਟ ਅਦਾਲਤ ਨੇ ਬਰੀ ਕਰ ਦਿੱਤਾ ਹੈ। ਦੋ ਹਜ਼ਾਰ ਬਾਈ ਦਾ ਇਹ ਮਾਮਲਾ ਸੀ, ਜਿਸ ਮਾਮਲੇ ਦੇ ਵਿੱਚ ਭੋਆ ਦੀ ਉਸ ਵੇਲੇ ਗ੍ਰਿਫਤਾਰੀ ਵੀ ਹੋਈ ਸੀ। ਜੋਗਿੰਦਰ ਭੋਆ ਕਾਂਗਰਸ ਤੋਂ ਸਾਬਕਾ ਵਿਧਾਇਕ ਨੇ, ਕਾਂਗਰਸ ਪਾਰਟੀ ਦੇ ਭੋਆ ਹਲਕੇ ਤੋਂ ਵਿਧਾਇਕ ਰਹਿ ਚੁੱਕੇ। ਸੁਖਜਿੰਦਰ ਕੁਮਾਰ ਸਾਡੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ। ਸੁਖਜਿੰਦਰ, ਦੋ ਹਜ਼ਾਰ ਬਾਈ ਦਾ ਕੇਸ ਸੀ ਮਾਈਨਿੰਗ ਨੂੰ ਲੈ ਕੇ, ਉਸ ਵੇਲੇ ਗ੍ਰਿਫਤਾਰੀ ਵੀ ਹੋਈ ਸੀ। ਸੋ ਮੰਨਿਆ ਜਾਵੇ ਕਿ ਇੱਕ ਵੱਡੀ ਰਾਹਤ ਹੈ। ਕੀ ਤਰਕ ਵਿਤਰਕ ਕੋਰਟ ਦੇ ਵਿੱਚ ਰਹੇ ਨੇ ਜਿਸ ਆਧਾਰ ਤੇ ਉਹਨਾਂ ਨੂੰ ਬਰੀ ਕੀਤਾ ਗਿਆ?
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਹੈ ਨਜਾਇਜ਼ ਮਾਈਨਿੰਗ ਨੂੰ ਲੈ ਕੇ ਸਾਬਕਾ ਵਿਧਾਇਕ ਜੋਗਿੰਦਰਪਾਲ ਉੱਤੇ ਇੱਕ ਮਾਮਲਾ ਦਰਜ ਕੀਤਾ ਗਿਆ ਸੀਗਾ, ਜਿਸ ਦੇ ਚਲਦੇ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ ਅਤੇ ਉਹਨਾਂ ਨੂੰ ਦੋ ਦਿਨ ਜਿਹੜਾ ਉਹ ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ ਸੀਗਾ। ਸੋ ਲਿਹਾਜ਼ਾ ਅੱਜ ਜਿਹੜਾ ਇੱਕ ਫੈਸਲਾ ਆਇਆ, ਜਿਸ ਦੇ ਚਲਦੇ ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲੀ ਹੋਏਗੀ, ਕਿਉਂਕਿ ਅਦਾਲਤ ਨੇ ਉਹਨਾਂ ਨੂੰ ਬਾਇੱਜ਼ਤ ਬਰੀ ਕੀਤਾ ਅਤੇ ਤਰਕ ਇਹ ਦਿੱਤਾ ਗਿਆ ਕਿ ਜਿਸ ਵੇਲੇ ਉਹ ਉਸ ਜਗ੍ਹਾ ਤੇ ਪਰਚਾ ਹੋਇਆ ਸੀਗਾ, ਉਸ ਵੇਲੇ ਨਾ ਤਾਂ ਕੋਈ ਜੇਸੀਬੀ ਚੱਲਦੀ ਸੀਗੀ, ਨਾ ਕੋਈ ਹੋਰ ਮਸ਼ੀਨ ਚੱਲਦੀ ਸੀਗੀ। ਉਸ ਵੇਲੇ ਉੱਥੇ ਖੱਡਾ ਪਿਆ ਹੋਇਆ ਸੀਗਾ। ਸਿਰਫ ਔਰ ਸਿਰਫ ਮਾਈਨਿੰਗ ਵਿਭਾਗ ਵੱਲੋਂ ਉੱਥੇ ਜਾ ਕੇ ਦੇਖ ਕੇ ਤੇ ਉਹਨਾਂ ਤੇ ਪਰਚਾ ਕਰਤਾ ਗਿਆ ਸੀਗਾ। ਸੋ ਲਿਹਾਜ਼ਾ ਅੱਜ ਉਹਨਾਂ ਨੂੰ ਜਿਹੜੀ ਆ ਵੱਡੀ ਰਾਹਤ ਮਿਲੀ ਆ ਤੇ ਉਹਨਾਂ ਨੂੰ ਜਿਹੜਾ ਬਾਇੱਜ਼ਤ ਬਰੀ ਕਰਤਾ ਗਿਆ। ਜੀ ਜੀ।
ਠੀਕ ਹੈ, ਸ਼ੁਕਰੀਆ ਸੁਖਜਿੰਦਰ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਜੋਗਿੰਦਰਪਾਲ ਭੋਆ ਦੇ ਲਈ ਇੱਕ ਵੱਡੀ ਰਾਹਤ ਹੈ ਔਰ ਪਠਾਨਕੋਟ ਕੋਰਟ ਵੱਲੋਂ ਉਹਨਾਂ ਨੂੰ ਮਾਈਨਿੰਗ ਦੇ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ।